ਹਰਚੋਵਾਲ ਤੋਂ ਡੱਲਾ ਮੋੜ ਤੱਕ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਹਰਚੋਵਾਲ ਤੋਂ ਡੱਲਾ ਮੋੜ ਸੜਕ ਜੋ ਪਿਛਲੇ 15-16 ਸਾਲ ਤੋਂ ਨਾ ਬਣਨ ਕਰਕੇ 30-35 ਪਿੰਡਾਂ ਦੀ ਆਵਾਜਾਈ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਇਸ ਸੜਕ ਨੂੰ ਬਣਾਉਣ ਵਾਸਤੇ ਪਿਛਲੇ ਸਮੇਂ ਰੋਸ ਪ੍ਰਦਰਸ਼ਨ ਕੀਤਾ ਸੀ। ਫਿਰ ਜਾ ਕੇ ਮਹਿਕਮੇ ਅਤੇ ਸਰਕਾਰ ਨੂੰ ਜਾਗ ਆਈ ਅਤੇ ਫਿਰ ਐਮਪੀ ਹੁਸ਼ਿਆਰਪੁਰ ਵੱਲੋਂ ਸਤੰਬਰ 24 ਨੂੰ ਨੀਂਹ ਪੱਥਰ ਰੱਖਿਆ ਗਿਆ ਸੀ। ਇਸ ਤੋਂ ਬਾਅਦ 3-4 ਕਿਲੋਮੀਟਰ ਸੜਕ ਤੇ ਹੀ ਕੰਮ ਚੱਲ ਕੇ ਬੰਦ ਹੋ ਗਿਆ। ਪੱਥਰ ਪੈਣ ਕਾਰਨ ਲੋਕਾਂ ਦੀ ਆਵਾਜਾਈ ਬਹੁਤ ਹੀ ਕਠਿਨ ਹੋਣ ਕਾਰਨ ਐਕਸੀਡੈਂਟ ਹੋ ਰਹੇ ਹਨ। ਪਿਛਲੇ ਦਿਨੀਂ ਪਾਮੜੀ ਪਿੰਡ ਦੇ ਇੱਕ ਨੌਜਵਾਨ ਦੀ ਖਰਾਬ ਸੜਕ ਕਾਰਨ ਐਕਸੀਡੈਂਟ ਵਿੱਚ ਮੌਤ ਹੋ ਗਈ ਤੇ ਕਈ ਲੋਕ ਐਕਸੀਡੈਂਟਾਂ ਕਾਰਨ ਜੇਰੇ ਇਲਾਜ ਹਨ। ਇਸ ਸੰਬੰਧੀ ਕਈ ਵਾਰ PWD ਦੇ ਮਹਿਕਮੇ ਨੂੰ ਜਾਣੂ ਕਰਵਾਇਆ ਗਿਆ ਹੈ, ਪਰ ਟਾਲ ਮਟੋਲ ਹੀ ਕਰਦੇ ਹਨ। ਅੱਜ ਇਲਾਕੇ ਦੇ ਮੋਹਤਬਰਾਂ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਤਾਈਂ ਅਪੀਲ ਕੀਤੀ ਹੈ ਕਿ ਇਸ ਸੜਕ ਤੇ ਜਲਦੀ ਤੋਂ ਜਲਦੀ ਪ੍ਰੀਮਿਕਸ ਪਾ ਕੇ ਮੁਕੰਮਲ ਕੀਤਾ ਜਾਵੇ। ਇਸ ਮੌਕੇ ਸੰਬੋਧਨ ਕਰਦਿਆਂ ਪ੍ਰਮੁੱਖ ਆਗੂ Jagtar Singh Khalsa, medical practitioner association ਦੇ ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਭੁਪਿੰਦਰ ਸਿੰਘ ਗਿੱਲ, ਮਾਸਟਰ ਦਿਲਬਾਗ ਸਿੰਘ ਬਸਰਾਵਾਂ ਆਦਿ ਆਗੂਆਂ ਨੇ ਸਬੰਧਤ ਮਹਿਕਮੇ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ 25 ਫਰਵਰੀ 2025 ਤਰੀਕ ਤੋਂ ਪਹਿਲਾਂ ਪਹਿਲਾਂ ਇਸ ਸੜਕ ਨੂੰ ਮੁਕੰਮਲ ਨਾ ਕੀਤਾ ਗਿਆ ਅਤੇ ਪ੍ਰੀਮਿਕਸ ਨਾ ਪਾਇਆ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਇੱਕ ਵੱਡਾ ਇਕੱਠ ਕਰਕੇ ਸੰਘਰਸ਼ ਦੀ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ। ਇਸ ਮੌਕੇ ਇਲਾਕੇ ਦੇ ਮੋਹਤਬਾਰ ਵਿਅਕਤੀ ਸ੍ਰ ਦਿਲਬਾਗ ਸਿੰਘ ਬਸਰਾਵਾਂ, ਜਗਤਾਰ ਸਿੰਘ ਖਾਲਸਾ, ਪ੍ਰਧਾਨ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ, ਡਾਕਟਰ ਭੁਪਿੰਦਰ ਸਿੰਘ ਗਿੱਲ, ਡਾਕਟਰ ਅਮਰਜੀਤ ਸਿੰਘ ਧਾਲੀਵਾਲ, ਜਸਪਾਲ ਸਿੰਘ ਫੌਜੀ, ਸੁਖਦੇਵ ਸਿੰਘ ਫੌਜੀ, ਸੁਖਵਿੰਦਰ ਸਿੰਘ, ਰਣਧੀਰ ਸਿੰਘ, ਜਥੇਦਾਰ ਬਖਸ਼ੀਸ਼ ਸਿੰਘ, ਸ੍ਰ ਬਲਰਾਜ ਸਿੰਘ, ਰਜਵਿੰਦਰ ਸਿੰਘ ਰਾਜਾ, ਬਾਬਾ ਗੁਰਦੇਵ ਸਿੰਘ ਆੜਤੀਆ, ਸਰਬਜੀਤ ਸਿੰਘ, ਮੇਜਰ ਸਿੰਘ, ਸਰਵਣ ਸਿੰਘ ਪਾਲਾ, ਰਣਜੀਤ ਸਿੰਘ ਰਾਣਾ ਪਾਮੜੀ, ਭਗਵੰਤ ਸਿੰਘ ਰੰਧਾਵਾ, ਕੁਲਵਿੰਦਰ ਸਿੰਘ, ਬਲਦੇਵ ਸਿੰਘ ਆਦਿ ਹਾਜ਼ਰ ਸਨ। ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਦੇ ਖਾਸ ਰਿਪੋਰਟ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ, ਅੱਜ ਜਿਹੜਾ ਇਕੱਠ ਕੀਤਾ, ਕਿਸ ਸੰਬੰਧ ਵਿੱਚ ਕੀਤਾ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਕੱਠ ਹੈ, ਇਹ ਤਕਰੀਬਨ 8 ਕੁ ਮਹੀਨੇ ਪਹਿਲਾਂ ਜਿਹੜੀ ਹਰਚੋਵਾਲ ਤੋਂ ਡੱਲਾ ਮੋੜ ਸੜਕ ਆ, ਇਹ ਨੂੰ ਬਣਾਉਣ ਦੇ ਟੀਵੀ ਦੇ ਵਿੱਚ ਕੀਤਾ ਗਿਆ ਸੀਗਾ। ਉਹ ਹੁਣ ਸੜਕ ਜਿਹੜੀ ਫੇਰ ਉਹ ਥੋੜਾ ਬਹੁਤਾ ਪੱਥਰ ਪੈ ਕੇ ਰੁਕ ਚੁੱਕੀ ਹੈ। ਦੁਬਾਰਾ ਜੇ ਇਕੱਠ ਕਰਕੇ ਅਸੀਂ PWD ਮਹਿਕਮਾ ਤੇ Government of Punjab, Government of Centre ਸਰਕਾਰ, ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਆਪਾਂ 25 ਤਰੀਕ ਨੂੰ ਦੁਬਾਰਾ ਇੱਥੇ ਵੱਡਾ ਇਕੱਠ ਕਰਕੇ ਅਗਲਾ ਫੈਸਲਾ ਲੈ ਕੇ, ਨਾ ਸੜਕ ਦਾ ਕੰਮ ਸ਼ੁਰੂ ਹੋਇਆ, ਨਾ ਸੜਕ ਬਣੀ, ਤੇ ਅਸੀਂ ਇਹ ਚੌਂਕ ਪੱਕਾ ਬੰਦ ਕਰ ਦਿੱਤਾ ਜਾਏਗਾ। ਅਸੀਂ ਸੜਕ ਤੋਂ ਨਾਤਾ ਤੋੜ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਅੱਜ ਦੇ ਇਕੱਠ ਦਾ ਮਤਲਬ ਇਹ ਆ ਕਿ PWD ਮਹਿਕਮੇ ਵੱਲੋਂ ਆਹ ਸੜਕ ਜਿਹੜੀ ਆਪਾਂ ਕਿਸਾਨ ਯੂਨੀਅਨ ਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ੁਰੂ ਕਰਵਾਈ ਸੀਗੀ, ਉਹ ਵੀ PWD ਮਹਿਕਮਾ ਅੱਧ ਵਿੱਚ ਛੱਡ ਕੇ ਚਲਾ ਗਿਆ। ਹੁਣ ਤੱਕ ਸਿੰਗਲ ਰੋਡ ਤੇ ਪੱਥਰ ਪਾਇਆ, ਜਿਸ ਨਾਲ ਚਾਰ ਪੰਜ ਮੌਤਾਂ ਹੋ ਚੁੱਕੀਆਂ ਤੇ ਪੰਜ ਛੇ ਬੰਦੇ ਹਸਪਤਾਲ ਦੇ ਵਿੱਚ ਪਏ ਆ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ PWD ਮਹਿਕਮੇ ਨੂੰ ਕਿ ਜਲਦੀ ਤੋਂ ਜਲਦੀ ਇਸ ਸੜਕ ਨੂੰ ਕੰਪਲੀਟ ਕੀਤਾ ਜਾਵੇ। ਔਰ ਦੂਸਰੀ ਗੱਲ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿੰਨੀਆਂ ਵੀ ਮੌਤਾਂ ਹੁੰਦੀਆਂ, ਜਿੰਨੇ ਵੀ ਐਕਸੀਡੈਂਟ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਜੋ PWD ਮਹਿਕਮੇ ਤੇ ਸਰਕਾਰ ਤੇ ਪਾਈ ਜਾਵੇ, ਤਾਂ ਕਿ ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਉਹਦੀ ਜ਼ਿੰਮੇਵਾਰੀ ਇਹਨਾਂ ਤੇ ਪਾਈ ਜਾਵੇ। ਇਸ ਤੋਂ ਬਾਅਦ ਆਪਾਂ 25 ਤਰੀਕ ਨੂੰ ਇੱਥੇ ਫੇਰ ਇੱਕ ਵੱਡਾ ਇਕੱਠ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਗਲੇ ਸੰਘਰਸ਼ ਦੀ ਰਣਨੀਤੀ ਤੈਅ ਕੀਤੀ ਜਾਏਗੀ। ਜੇ PWD ਨੇ ਮਹਿਕਮੇ ਨੇ ਇਹ ਸੜਕ ਨਾ ਬਣਾਈ ਤੇ ਵੱਡਾ ਹੀ ਸੰਘਰਸ਼ ਸ਼ੁਰੂ ਕੀਤਾ ਜਾਏਗਾ ਧਰਨੇ ਦੇ ਰੂਪ ਦੇ ਵਿੱਚ। ਉਹਦੀ ਅਗਲੀ ਜਾਣਕਾਰੀ ਜਿਹੜੀ ਆ ਉਹ 25 ਤਰੀਕ ਤੋਂ ਬਾਅਦ ਦਿੱਤੀ ਜਾਏਗੀ।